ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਇਹਨਾਂ ਨੂੰ ਵੀ ਪਤਾ, ਦੇਖ ਨਿੱਕੇ ਨਿੱਕੇ ਨੇ ਵੀ ਅਸੀਂ ਡੁੱਬਾਂਗੇ। ਕਿ ਤੂੰ ਕੌਣ ਡੁੱਬੂਗਾ ਪਾਣੀ 'ਚ?
ਪਾਣੀ ਤਾਂ।
ਹਾਂ।
ਦਾਦੀ ਡੁੱਬੂਗਾ।
ਜਸ਼ਨ ਡੁੱਬੂਗਾ। ਤੇ ਜੇ ਆਪਾਂ ਡੁੱਬ ਗਏ ਫੇਰ?
ਆਪਾਂ ਉਹ ਡੁੱਬਣਾ।
ਆਪਾਂ ਡੁੱਬਾਂਗੇ? ਹਾਏ, ਗਾਲ ਨਹੀਂ ਕੱਢਦੇ ਹੁੰਦੇ, ਗਾਲ ਨਹੀਂ ਕੱਢਦੇ ਹੁੰਦੇ।
ਗਾਲ ਨਹੀਂ ਕੱਢਦੇ ਹੁੰਦੇ।
ਗਾਲ ਨਹੀਂ ਕੱਢਦੇ ਹੁੰਦੇ। ਗਾਲ ਕੱਢਦੀ ਆ, ਦੇਖ ਲੈ, ਗਾਲ ਘੋਟ ਦੇਣਗੇ ਤੇਰਾ। ਉਹ ਤੇਰੀ ਮਾਂ ਕੱਪੜੇ ਵੇਚਣ ਜਾਈ ਜਾਂਦੀ ਆ।
ਗਾਲ ਕੱਢਦੀ ਆ। ਗਾਲਾਂ ਨਹੀਂ ਕੱਢਦੇ ਹੁੰਦੇ।
ਆਹੋ।
ਭੂਤ ਲੈ ਜਾਊਗਾ।
ਆਹੋ।
ਕੱਟਣ।
ਗਾਲਾਂ ਨਹੀਂ ਕੱਢਦੇ ਹੁੰਦੇ, ਭੂਤ ਲੈ ਜਾਊਗਾ ਤੈਨੂੰ ਫਿਰ। ਹਾਂ।
ਹਜੋ ਦੋ।
ਕਿ ਭੂਤ ਲੈ ਜਾਊਗਾ ਫਿਰ, ਗਾਲ ਕੱਢਦੀ ਆ ਕਦੇ।
ਗਾਲ ਕੱਢਦੀ ਆ ਫਿਰ।
ਭੂਤ ਲੈ ਜਾਊਗਾ ਤੈਨੂੰ।
ਸਾਡੇ ਵੀ ਬੈਠਾ ਭੂਤ।
ਆਹੋ, ਭੂਤ ਲੈ ਵੀ ਜਾਊਗਾ ਫਿਰ ਤੈਨੂੰ, ਹਨਾ?
ਲੈ ਵੀ ਆਊਗਾ।
ਐਂ ਅਰਦਾਸ ਕਰ ਕਿ ਕੋਈ ਨਾ ਡੁੱਬੇ, ਪਾਣੀ ਆਵੇ ਨਾ ਕਦੇ। ਐ ਨਹੀਂ, ਕਹਿ ਕੋਈ ਬਾਬਾ ਜੀ ਕੋਈ ਨਾ ਡੁੱਬੇ ਕਦੇ।
ਕੋਈ ਨਾ ਡੁੱਬੇ।
ਅਰਦਾਸ ਕਰ ਦੇ, ਅਰਦਾਸ ਕਰੀ ਬਾਬੇ ਅੱਗੇ, ਕਹਿ ਬਾਬਾ ਜੀ ਕੋਈ ਨਾ ਡੁੱਬੇ।
ਬਾਬਾ ਦਾਈ ਦਾਈ ਤੇ ਡੁੱਬੇ ਨੇ।
ਕੋਈ ਨਾ ਡੁੱਬੇ ਕਦੇ। ਅਰਦਾਸ, ਹੱਥ ਜੋੜ ਕੇ, ਹੱਥ ਜੋੜ ਕੇ ਰੱਬ ਅੱਗੇ ਅਰਦਾਸ ਕਰ ਦੇ।
ਪਾਪਾ ਦਾਪ ਡੁੱਬਦਾ ਨਹੀਂ।
ਕੋਈ ਨਾ ਡੁੱਬੇ ਕਦੇ।
ਕੋਈ ਨਾ ਡੁੱਬੇ ਨੇ।
ਪਾਣੀ ਆਵੇ ਨਾ ਅੱਕਾਂਵਾਲੀ ਚ।
ਅੱਤਾ ਤੇ ਪਾਣੀ ਤਾਂ ਆ ਦਾ ਦਾ।
ਆਵੇ ਨਾ ਕਦੇ।
ਠੀਕ ਆ।
ਕਿ ਕੋਈ ਵੀ ਨਾ ਆਵੇ, ਕਿਤੇ ਵੀ ਨਾ ਆਵੇ ਕਦੇ ਪਾਣੀ।
ਪੱਖੇ ਲਾ ਲਓ।
ਪੱਖੇ ਤਾਂ ਲਾ ਲਾਂਗੇ, ਕਿ ਕਿਤੇ ਵੀ ਨਾ ਆਵੇ ਪਾਣੀ, ਕਿਤੇ ਵੀ ਨਾ ਆਵੇ ਕਦੇ।
ਨਾ ਮੈਂ ਤਾਂ।
ਐਂ ਕਹਦੇ, ਕਿਤੇ ਵੀ ਨਾ ਆਵੇ ਕਦੇ ਪਾਣੀ। ਜਦੋਂ ਤੂੰ ਕਹੀਂ ਕਿ ਕਿਤੇ ਨਾ ਆਵੇ।
ਕਿਤੇ ਨਾ ਆਵੇ।
ਕਿਤੇ ਵੀ ਨਾ ਆਵੇ ਕਦੇ ਪਾਣੀ। ਸਾਰੇ ਦੇਖੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰੀ।
ਸਤਿ ਸ਼੍ਰੀ ਅਕਾਲ।
ਉਹ ਤੂੰ ਵੀ ਕਰ ਜੋ, ਤੂੰ ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ ਪਹਿਲਾਂ, ਜੋ ਪਹਿਲਾਂ ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਕਹਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ ਜੀ।
ਤੂੰ ਵੀ ਕਰ ਜੋ, ਤੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਹੱਥ ਜੋੜੇ, ਫਿਰ ਤੈਨੂੰ ਚੀਜ਼ੀ ਦੇਊਂਗੀ ਖਾਣ ਨੂੰ ਫਿਰ ਮੈਂ। ਕਹਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੱਥ ਜੋੜ ਕੇ ਕਹੀਂ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਦਾਦੂ ਤਾਂ ਆ ਗਿਆ। ਕਹਿ ਸਤਿ ਸ਼੍ਰੀ ਅਕਾਲ ਜੀ। ਬੋਲੀ।
ਬੋਲੀ।
ਬੋਲਦੇ ਨਾ ਜੋ ਤੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਕੀ ਤੂੰ ਤਾਂ ਸਿਆਣਾ ਗਾ, ਬੋਲੀ ਜਾਂਦਾ ਗਾ। ਤੂੰ ਤਾਂ ਬੋਲਦੀ ਨਹੀਂ ਜੋ ਤੂੰ ਵੀ ਬੋਲ। ਕਹਿ ਸਤਿ ਸ਼੍ਰੀ ਅਕਾਲ ਜੀ, ਫਿਰ ਚੀਜ਼ੀ ਦੇਊਂਗੀ ਤੈਨੂੰ ਮੈਂ।
ਸਤਿ ਸ਼੍ਰੀ ਅਕਾਲ ਜੀ।
ਹੈਂ?
ਮਾਤਾ ਦੇ ਉਹ ਤੇ ਖਾਈ ਜਾਂਦੀ ਸੀ।
ਹਾਂ, ਉਹ ਤਾਂ ਠੀਕ ਹੈ, ਤੇ ਤੂੰ ਸਤਿ ਸ਼੍ਰੀ ਅਕਾਲ ਕਹਿ। ਆ ਦੇਖੋ ਜੀ, ਅਸੀਂ ਚੱਪਲਾਂ ਵੀ ਪੁੱਠੀਆਂ ਪਾਈ ਫਿਰਦੇ ਆ। ਖਾਈ ਪੈਰ, ਪੈਰ ਖਾ ਦੇ। ਅਸੀਂ ਚੱਪਲਾਂ ਪੁੱਠੀਆਂ ਪਾਉਨੇ ਆ ਜੀ। ਆ ਦੇਖੋ, ਅਸੀਂ ਪਾਉਂਦੇ ਆ ਪੁੱਠੀ ਚੱਪਲ।
ਪਾਈ ਹੋਈ।
ਆਪਾਂ ਤਾਂ ਸਿੱਧੀਆਂ ਪਾਉਨੇ ਆ।
ਹੁਣ ਬਹਿਵੇਂਗੀ ਹੈਂ ਤੂੰ?
ਨਹੀਂ, ਮੈਂ ਇੱਧਰ ਬੈਠੂੰ ਨਾ।
ਕਹਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਪੁੱਤ ਨੇ
ਇੱਧਰ ਆ ਜਾ ਕਿ ਤੂੰ, ਉਹਨੂੰ ਵੀ ਬਿਠਾ ਲਈਏ, ਭੈਣ ਨੂੰ ਵੀ ਬਿਠਾ ਲਈਏ, ਜੋਤੂ ਨੂੰ ਵੀ ਬਿਠਾ ਲਈਏ ਆਪਾਂ।
ਮੈਂ ਤਾਂ ਇੱਧਰ ਬੈਠੂੰ।
ਹਾਂ, ਤੂੰ ਇੱਧਰ ਬਹਿ ਜਾ, ਇੱਧਰ ਬਹਿ ਜਾ ਤੂੰ।
ਅੱਜ ਕਾਲਾ।
ਆ ਕੀ ਖਾਈ ਨਾ? ਨਾ, ਮਸਾਲਾ ਨਾ ਖਾ ਸੀਖ ਦਾ, ਮੂੰਹ ਪੱਕ ਜੂਗਾ, ਮੂੰਹ ਪੱਕ ਜੂਗਾ।
ਇਹ ਤਾਂ ਮੰਮੀ ਦੀ ਆ।
ਨਾ, ਮੰਮੀ ਦੀ ਐਨਕ ਕਿਹਦੀ ਆ ਇਹ?
ਇਹ ਤਾਂ ਮੰਮਾ ਦੀ ਆ।
ਮੰਮਾ ਦੀ ਐਨਕ।
ਇਹ ਤਾਂ ਮੰਮਾ।
ਤੇ ਫਿਰ ਆਪਾਂ ਹੁਣ ਕੱਢ ਕੇ ਕੀ ਕਰਦੇ ਆ ਐਨਕ ਦਾ?
ਆਪਾਂ ਤਾਂ ਲਾਉਣੇ ਆ।
ਨਹੀਂ, ਲਾਉਣੇ ਨਹੀਂ ਹੁੰਦੇ। ਇਹ ਨਿਗਾਹ ਵਾਲੀ ਐਨਕ ਆ, ਆਪਾਂ ਨਹੀਂ ਲਾਇਆ ਕਰਦੇ, ਆਪਣੇ ਲਾਉਣ ਦੀ ਨਹੀਂ ਹੈਗੀ ਇਹ। ਇਹ ਮੰਮਾ ਨਹੀਂ, ਐਨਕ ਨਿਗਾਹ ਵਾਲੀ ਆ ਇਹ, ਨਿਗਾਹ ਵਾਲੀ ਐਨਕ ਲਾਇਆ ਨਹੀਂ ਕਰਦੇ।
ਇਹ ਤਾਂ ਭੂਤ ਬੱਚਾ।
ਤੇਰਾ ਨਾਂ ਕੀ ਹੈ? ਦੱਸੀਂ ਬੁੱਗੂ, ਨਾਂ ਕੀ ਹੈ ਤੇਰਾ?
ਕਿੱਟੂ।
ਹੈਂ?
ਮੇਰਾ ਨਾਂ ਕਿੱਟੂ।
ਤੇਰਾ ਨਾਂ ਕੀ ਹੈ?
ਮੈਂ ਤੇ ਪਿਆ ਵਿੱਚ।
ਇੱਥੇ ਬਹਿਵੇਂਗੀ।
ਮੇਰਾ ਨਾਂ ਕਿੱਟੂ ਆ।
ਹੁਣ ਤੇਰਾ ਨਾਮ ਤਾਂ ਦੱਸ ਦੇ, ਕੀ ਹੈ?
ਕਿੱਟੂ ਆ।
ਕੀਤੂ। ਤੇ ਡੈਡੀ ਦਾ ਨਾਮ ਕੀ ਹੈ?
ਮੋਟੂ ਆ।
ਮੋਟੂ ਹੈ। ਤੇ ਮੰਮਾ ਦਾ ਨਾਮ ਕੀ ਹੈ?
ਮੰਮਾ।
ਮੰਮਾ।
ਪਤਾ ਨਹੀਂ।
ਮੰਮਾ ਦਾ ਨਾਮ ਪਤਾ ਨਹੀਂ?
ਗੋਲੀਆ।
ਬਿੰਦਰ ਆ।
ਬਿੰਦਰ।
ਬਿੰਦਰ ਆ।
ਮੈਂ ਦਾਲ ਟੁਨੀ।
ਹੈਂ?
ਧੂੰਆਂ। ਧੂੰਆਂ ਨਹੀਂ ਹੈਗਾ।
ਕੀ?
ਹੱਥ ਜੋੜ ਤੇ। ਮੈਂ ਸਾਡੇ ਤਾਂ ਬਾਹਲੇ ਹੱਥ ਨੇ।
ਤੇਰੀ ਮੰਮਾ ਦਾ ਨਾਮ ਕੀ ਹੈ ਜੱਤੂ?
ਮੇਰੀ ਮੰਮੀ ਦੇ ਨਾਮ ਮੰਮਾ ਜੀ।
ਮੰਮਾ ਜੀ, ਪ੍ਰੀਤ। ਪ੍ਰੀਤ ਆ ਉਹਦਾ ਨਾਮ, ਪ੍ਰੀਤ।
ਮੰਮਾ।
ਤੇ ਡੈਡੀ ਦਾ ਨਾਮ ਕੀ ਹੈ? ਹੈਂ? ਬਿੰਦਰ। ਹੈਂ? ਅੱਛਾ। ਬਸ ਰੌਲਾ ਨਹੀਂ ਪਾਉਂਦੇ ਹੁੰਦੇ। ਹੁਣ ਬਾਏ ਕਰ ਦਿਓ ਸਾਰਿਆਂ ਨੂੰ, ਕਹਿ ਬਾਏ ਜੀ।
ਬਾਏ ਜੀ।
ਬਾਏ ਜੀ। ਕਹਿ ਫੇਰ ਮਿਲਾਂਗੇ।
ਫੇਰ ਮਿਲਾਂਗੇ।
ਆਹੋ, ਫੇਰ ਮਿਲਾਂਗੇ। ਕਹਿ ਦੇ ਬਾਏ ਜੀ, ਕਹਿ ਦੇ, ਤੂੰ ਵੀ ਕਹਿ ਦੇ ਜੱਤੂ।
ਜੀ ਨਾਨਾ।
ਓਕੇ ਬਾਏ ਜੀ। ਕਹਿ ਓਕੇ ਬਾਏ ਜੀ।
ਓਕੇ ਬਾਏ ਜੀ।
ਇਹਨੂੰ ਵੱਢਾਂਗੇ ਆਪਾਂ, ਇਹ ਗਾਲ ਦਿੰਦੀ ਹੈਗੀ, ਗਾਲ ਨਾ ਦਿਆ ਕਰ। ਸਾਰੇ ਕੁੱਟਣਗੇ ਆਪਾਂ ਨੂੰ, ਦੋਨਾਂ ਨੂੰ ਕੁੱਟਣਗੇ। ਕਹਿ ਸੌਰੀ ਜੀ, ਗਾਲ ਨਹੀਂ ਕੱਢਦੇ, ਕੰਨ ਫੜ ਕੇ। ਸੌਰੀ। ਸੌਰੀ ਕਹਿ ਦੇ, ਹੁਣ ਨਹੀਂ ਕੱਢਦੇ ਗਾਲ।
ਉਰੀ ਟੰਟੇ ਗਾਲ।
ਹਾਂ, ਸੌਰੀ ਕਹਿ ਦੇ।
ਕਦਾ।
ਕਹਿ ਮਾਫ ਕਰਨਾ ਸਾਰਿਆਂ ਨੂੰ, ਸਾਰਿਆਂ ਨੇ। ਕਹਿ ਗਲਤੀ ਹੋ ਗਈ, ਕਹਿ ਦੇ ਕਿ ਗਲਤੀ ਹੋ ਗਈ ਜੀ।
ਗਲਤੀ ਹੋ ਗਈ ਜੀ।
ਹਾਂ, ਮਾਫ ਕਰ ਦਿਓ, ਕਹਿ ਦੇ।
ਮਾਫ ਕਰ ਦਿਓ।
ਕੰਨ ਫੜ ਕੇ।
ਕੰਨ ਫੜ ਕੇ।
ਹਾਂ, ਕਹਿ ਸੌਰੀ ਜੀ।
ਸੌਰੀ ਜੀ।